ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਸ਼ਨੀਵਾਰ ਦਾ, 9:20 ਮਿੰਟ ਦਾ ਟਾਈਮ ਹੋ ਗਿਆ। ਆਵਾਜ਼ ਘਟਾ ਲਾ ਥੋੜ੍ਹੀ ਜਿਹੀ ਇਹਦੀ। 9:20 ਮਿੰਟ ਹੋ ਗਏ। ਮੈਂ ਨਾ ਹੁਣ ਆਪਾਂ ਪਸ਼ੂਆਂ ਦਾ ਸਾਰਾ ਨਿਬੇੜ ਲਿਆ ਸੀਗਾ, ਕੱਪੜੇ ਧੋ ਕੇ ਹਟੀ ਸੀਗੀ। ਕੱਪੜੇ ਕੱਲ੍ਹ ਧੋਤੇ ਨਹੀਂ, ਬਸ ਇੱਕ ਦਿਨ ਨਾ ਧੋਈਏ ਕਿੰਨੇ ਹੋ ਜਾਂਦੇ ਨੇਗੇ। ਅੱਜ ਮੌਸਮ ਬਹੁਤ ਖਰਾਬ ਹੋਇਆ ਪਿਆ, ਕੱਪੜੇ ਨਾ ਫਿਰ ਜ਼ਿਆਦਾ ਹੋ ਗਏ ਸੀ, ਸੁੱਕਣੇ ਪਾਉਣ ਨੂੰ ਵੀ ਥਾਂ ਨਹੀਂ ਸੀ ਕਿਤੇ। ਮੈਂ ਧੋਤੇ ਸਾਰੇ, ਟੂਟੀ ਆ ਗਈ ਸੀਗੀ। ਰੱਸੀ ਬਣਾਈ ਹੈਗੀ ਇੱਥੇ ਦਰਵਾਜ਼ੇ 'ਚ ਮੈਂ ਆਪਣੇ, ਫਿਰ ਕੱਪੜੇ ਸੁੱਕਣੇ ਪਾਏ ਨੇ ਇੰਨੇ। ਹਜੇ ਲੋਈਆਂ ਦੋ ਸ਼ਾਲ ਅੰਦਰ ਪਾਏ ਨੇ। ਮੌਸਮ ਬਹੁਤ ਖਰਾਬ ਹੈਗਾ, ਝੜ ਹੋਇਆ ਪਿਆ, ਹਜੇ ਵੀ ਬੱਦਲਵਾਈ ਹੋਈ ਪਈ ਹੈ ਕਿੰਨੀ। ਕੱਲ੍ਹ ਦਾ ਲੱਗਿਆ, ਰੱਬ ਨੇ ਝੜੀ ਲਾ ਲਈ, ਸਾਰਾ ਗਿੱਲ ਗਿੱਲਾ ਹੋਇਆ ਪਿਆ। ਬਰਾਂਡੇ 'ਚ ਨਾ ਆਪਣੇ ਪੈਰ ਵਗ ਜਾਂਦੇ ਨੇਗੇ ਲਿਬੜੇ ਹੋਏ। ਹਾਰ ਕੇ ਅਸੀਂ ਬੂਟ ਉੱਧਰਲੇ ਅੱਡ ਰੱਖੇ ਨੇ, ਅੰਦਰ ਜਾਣ ਵਾਲੇ ਫਿਰ ਮੈਂ ਆਪ ਆਪ ਪਾ ਲਏ। ਮੈਂ ਵੀਡੀਓ ਬਣਾਉਂਦੀ ਬਣਾਉਂਦੀ ਭੁੱਲ ਕੇ ਬਾਹਰ ਇਹਨਾਂ ਨਾਲ ਹੀ ਆ ਗਈ। ਮੈਂ ਇੱਥੇ ਹੀ ਲਾ ਲੈਂਦੀ ਹੁੰਦੀ ਹਾਂ, ਇੱਥੇ ਗਾਹਾਂ ਜਾਂਦੀ ਪਾ ਲੈਂਦੀ ਹੁੰਦੀ ਹੈਗੀ। ਕੱਲ੍ਹ ਸਾਡੀ ਜਮੀ ਪੱਟੀ ਮੇਸ ਹੋ ਗਈ ਸੀ ਫਰਸ਼ ਦੀ, ਚਿੱਟਾ ਜਿਹਾ ਤਾਂ ਬਹੁਤ ਸਫਾਈ ਭਾਲਦਾ, ਮਸਾਂ ਪੋਚੇ ਲਾਏ ਅਸੀਂ, ਲੋਟ ਕੀਤਾ ਮਸਾਂ ਝੜ 'ਚ। ਕਿ ਉੱਧਰ ਗਿੱਲਾ ਹੁੰਦਾ ਜਦੋਂ ਪਰੇ ਕੱਚੇ 'ਚੋਂ ਆਉਂਦੇ ਹਾਂ, ਗਿੱਲੇ 'ਚ ਪੈਰ ਲੱਗ ਲੱਗ ਕੇ ਮਿੱਟੀ ਲੱਗ ਜਾਂਦੀ ਹੈ, ਫਿਰ ਉਵੇਂ ਫਰਸ਼ 'ਤੇ ਚੜ੍ਹ ਜਾਂਦੇ ਹਾਂ। ਹਾਰ ਕੇ ਅਸੀਂ ਅੱਜ ਪਰਾਂ ਵਾਲੇ ਜੋੜੇ ਨਾਲ ਇੱਧਰ ਹੀ ਲਾ ਦਿੰਦੇ ਹੈਗੇ, ਫਿਰ ਉੱਧਰ ਅੱਡ ਪਾ ਕੇ ਫਿਰ ਜਾਂਦੀ ਹਾਂ ਮੈਂ। ਫਿਰ ਵੀ ਇੰਨਾ ਖਰਾਬ ਹੋ ਗਿਆ ਫਰਸ਼। ਬਸ ਹੁਣ ਮੈਂ ਮਾਂਜੂਗੀ ਭਾਂਡੇ, ਫਿਰ ਆਪਾਂ ਰੋਟੀ ਬਣਾਵਾਂਗੇ। ਇੱਥੇ ਲੱਗੀ ਸੀਗੀ ਮੈਂ ਭਾਂਡੇ ਮਾਂਜਣ। ਭਾਂਡੇ ਅੱਜ ਮੇਰੇ ਬਹੁਤ ਇਕੱਠੇ ਹੋਏ ਪਏ ਸੀਗੇ, ਨਾਲੇ ਅਸੀਂ ਦੋ ਜਾਣੇ ਸੀਗੇ ਅੱਜ, ਤਾਂ ਵੀ ਕਿੰਨੇ ਭਾਂਡੇ ਇਕੱਠੇ ਹੋ ਗਏ। ਸਵੇਰ ਦੇ ਮੈਂ ਮਾਂਜੇ ਨਹੀਂ ਹੈਗੇ। ਦੋ ਤਿੰਨ ਵਾਰੀ ਚਾਹ ਪੀ ਲੈਂਦੇ ਹੈਗੇ ਰੋਟੀ ਤੋਂ ਪਹਿਲਾਂ, ਕਿੰਨੇ ਹੋ ਜਾਂਦੇ ਨੇ। ਬਸ ਇੱਧਰ ਮੈਂ ਮੁੜ ਕੇ ਆਈ ਨਹੀਂ ਹੈਗੀ, ਪਸ਼ੂਆਂ 'ਚ ਗੋਹਾ ਕੂੜਾ ਸਿੱਟ ਕਰਦਿਆਂ ਨੂੰ ਹੀ ਘੰਟਾ ਲੱਗ ਜਾਂਦਾ ਹੈਗਾ। ਅਤੇ ਇਕੱਠੇ ਹੋ ਗਏ ਸੀ ਭਾਂਡੇ, ਫਿਰ ਮੈਂ ਇਕੱਠੇ ਹੀ ਮਾਂਜਦੇ ਸੀ ਇੱਕ ਵਾਰੀ।
ਜਿੰਨੀਆਂ ਬਾਟੀਆਂ ਸੀਗੀਆਂ ਸਾਰੀਆਂ ਚਾਹ ਵਾਲੀਆਂ ਹੋਈਆਂ ਪਈਆਂ ਸੀਗੀਆਂ। ਕੰਮ ਕਰੀ ਜਾਂਦੇ, ਚਾਹ ਪੀ ਜਾਂਦੇ ਬਸ। ਠੰਡ 'ਚ ਤਾਂ ਚਾਹ ਦਾ ਹੀ ਕੰਮ ਹੈਗਾ, ਚੰਗੀ ਲੱਗਦੀ ਇੱਕ ਕੰਮ ਕਰਕੇ ਆ ਕੇ ਪੀ ਲੈਂਦੇ ਹਾਂ। ਬਸ ਇਸ ਤੋਂ ਬਾਅਦ ਫਿਰ ਮੇਰੇ ਭਾਂਡੇ, ਰੋਟੀ ਵਾਲੇ ਭਾਂਡੇ ਹੋ ਗਏ ਸੀ। ਰੋਟੀ ਵਾਲੇ ਭਾਂਡੇ ਜੇ ਘੱਟ ਹੀ ਸੀਗੇ ਆਪਣੇ, ਚਾਹ ਵਾਲੇ ਵੱਧ ਹੋ ਜਾਂਦੇ ਨੇਗੇ। 10 ਵਜੇ 'ਚ 10 ਕੁ ਮਿੰਟ ਰਹਿ ਗਏ। ਆਟਾ ਗੁੰਨ ਲਿਆ ਮੈਂ, ਚਟਨੀ ਰਗੜੀ ਅੱਜ ਆਪਾਂ ਧਨੀਏ ਆਦੇ ਤੇ ਗੰਢੇ ਦੀ। ਬਸ ਰਾਤ ਸਾਗ ਸੀਗਾ ਥੋੜਾ ਜਿਹਾ ਕੁਛ ਉਧਰ ਲੈ ਗਏ ਸੀਗੇ ਤੇ ਅਸੀਂ ਦੋਨਾਂ ਜਾਣਿਆਂ ਨੇ ਤੜਕ ਲਿਆ। ਥੋੜਾ ਜਿਹਾ ਪਿਆ ਵੀ ਹੈ, ਜਿਹਦੇ ਡੈਡੀ ਨੇ ਖਾਣਾ ਹੋਇਆ ਤਾਂ ਖਾ ਲੂਗਾ। ਤੇ ਹੋਰ ਕੋਈ ਸਬਜ਼ੀ ਨਹੀਂ ਸੀ ਅੱਜ, ਮੈਂ ਚਟਨੀ ਬਣਾ ਲਈ। ਜੋਤ ਬਿਨਾਂ ਤਾਂ ਨਾ ਸਾਡਾ ਸਬਜ਼ੀ ਸੁਬਜ਼ੀ ਬਣਾਉਣ ਨੂੰ ਵੀ ਮੈਨੂੰ ਆਹਰ ਹੁੰਦਾ, ਇਹਨੂੰ ਤਾਂ ਇੰਨਾ ਹੈ ਨਹੀਂਗਾ। ਮੇਰੇ ਡੈਡੀ ਨੂੰ ਕਾਸ ਮਰਜ਼ੀ ਨਾਲ ਰੋਟੀ ਦੇ ਦਿਆਂ, ਖਾ ਲੂ, ਇਹ ਨਹੀਂ ਕਹਿੰਦਾ ਵੀ ਚਟਨੀ ਕਿਉਂ ਨਾ ਬਣਦੀ। ਜੋਤ ਬਹੁਤ ਉਹ ਕਰਦਾ ਹੈਗਾ, ਉਹ ਤਾਂ ਜੇ 2 ਦਿਨ ਲਗਾਤਾਰ ਚਟਨੀ ਬਣਾਵਾ ਫਿਰ ਕਹੂਗਾ ਚਟਨੀ ਰੋਜ਼, ਸਾਗ ਨਹੀਂ 2 ਦਿਨ ਲਗਾਤਾਰ ਖਾਂਦਾ, ਸਾਗ ਹੀ ਦੇਈ ਜਾਂਦੀ ਮੰਮੀ ਤੂੰ ਤਾਂ। ਉਹਦੀ ਮਾਰੀ ਨੂੰ ਨਾ ਮੈਨੂੰ ਕੋਈ ਸਬਜ਼ੀ ਦਾ ਆਰ ਕਰਨਾ ਪੈਂਦਾ ਵੱਧ। ਰਾਤ ਵੀ ਨਹੀਂ ਅਸੀਂ ਸਬਜ਼ੀ ਬਣਾਈ ਫਿਰ। ਹੁਣ ਲੱਗਦੀ ਗੀ ਰੋਟੀ, ਟਾਈਮ ਬਹੁਤ ਹੋ ਗਿਆ, ਹੁਣ ਤਾਂ ਭੁੱਖ ਵੀ ਲੱਗੀ ਪਈ ਹੈਗੀ। ਪਹਿਲੀਆਂ ਰੋਟੀਆਂ ਮੈਂ ਰੂਬੀ ਨੂੰ ਪਾਉਂ, ਵਿਚਾਰੀ ਭੁੱਖੀ ਹੋਊਗੀ ਉਹ ਵੀ। ਠੰਡ 'ਚ ਤਾਂ ਪਸ਼ੂਆਂ ਨੂੰ ਹੀ ਤੇ ਕੁੱਤੇ ਨੂੰ ਹੀ ਭੁੱਖ ਭੱਖ ਵੱਧ ਲੱਗਦੀ ਹੁੰਦੀ ਹੈਗੀ। ਆਪਾਂ ਤਾਂ ਫਿਰ ਵੀ ਚਾਹ ਪਾਣੀ ਪੀਂਦੇ ਰਹਿੰਦੇ ਹਾਂ। ਲਓ ਜੀ, ਟਾਈਮ ਹੋ ਗਿਆ 11:15 ਦਾ। ਆਪਾਂ ਸਾਰੇ ਕੰਮ ਕਰ ਲਏ ਮੈਂ, ਪੋਚੇ ਲਾ ਤੇ, ਪੋਚੇ ਜਮੀ ਸੁੱਕਾ ਕੱਪੜਾ ਕਰਕੇ ਬਸ ਇੱਕ ਪੋਚਾ ਜਿਹਾ ਫੇਰਦਾ ਸਾਰੇ 'ਚ, ਬਰਾਂਡੇ 'ਚ। ਕਮਰਾ ਚ ਲਾਇਆ ਨਹੀਂ ਹੈਗਾ, ਸੁੱਕਦਾ ਨਹੀਂ ਹੈਗਾ, ਮੌਸਮ ਜਮਾ ਗੰਦਾ ਜਿਹਾ ਹੋਇਆ ਪਿਆ ਹੈਗਾ। ਬਰਾਂਡੇ ਬਰਾਂਡੇ ਚ ਲਾਤਾ ਮੈਂ ਜਮੀ ਸੁੱਕਾ ਕਰਕੇ ਕੱਪੜਾ ਜਿਹਾ। ਰੋਟੀ ਬਣਾ ਲਈ ਸੀ, ਖਾ ਲਈ, ਪੋਚੇ ਲਾ ਤੇ, ਸਾਰਾ ਭਾਂਡੇ ਠੀਕਰ ਦਾ ਕੰਮ ਨਿਬੇੜਤਾ ਮੈਂ।
ਹੁਣ ਨਾ ਮੈਂ ਬਣਾਈ ਹੈਗੀ ਚਾਹ, ਸਰੀਰ ਜਿਹਾ ਠੰਡੇ ਜਿਹੇ ਤੇ ਹੋ ਜੂਗਾ ਮਾੜਾ ਜਿਹਾ। ਹੋਇਆ ਠੰਡ ਜਿਹੀ 'ਚ ਕੰਮ ਕਰਕੇ ਨਾ ਢੂਹੀ ਦੁਖੀ ਜਾਂਦੀ ਹੈ। ਝੜ 'ਚ ਤਾਂ ਤੁਰੇ ਫਿਰਦੇ ਲੱਤਾਂ ਦੁਖਣ ਲੱਗ ਜਾਂਦੀਆਂ ਨੇ। ਇਹੀ ਕੰਮ ਸੁੱਕ ਪੱਕੇ 'ਚ ਹੁੰਦਾ, ਆਪਾਂ ਥੱਕਦੇ ਨਹੀਂ ਹੈਗੇ। ਗਿੱਲੇ 'ਚ ਤਾਂ ਪਤਾ ਨਹੀਂ ਕਾਹਤੋਂ ਲੱਤਾਂ ਦੁਖਣ ਲੱਗ ਜਾਂਦੀਆਂ ਨੇਗੀਆਂ। ਹੁਣ ਥੋੜ੍ਹੀ ਜਿਹੀ ਚਾਹ ਬਣਾਉਣੀ ਆ, ਗੋਲੀ ਲਈ ਹੈਗੀ, ਫਿਰ ਮੈਂ ਸਾਰਾ ਸਰੀਰ ਜਿਹਾ ਸੈੱਟ ਹੋ ਜੂਗਾ। ਉੱਤੋਂ ਦੀ ਪੀ ਲੂੰਗੀ ਚਾਹ। ਬਹਿੰਦੇ ਹਾਂ, ਆਰਾਮ ਕਰਦੇ ਆ ਘੰਟਾ 2 ਘੰਟੇ ਹੁਣ। ਪਿਛਲੇ ਪਹਿਰ ਕੋਈ ਕੰਮ ਧੰਦਾ ਕਰਾਂਗੇ। ਪਹਿਲਾਂ ਮੈਂ ਮੁਰੱਬਾ ਦੇਖਦੀ ਸੀ, ਕਈ ਦਿਨ ਪਹਿਲਾਂ ਪਾਇਆ ਸੀ ਮੈਂ, 2-3 ਦਿਨ ਹੋ ਗਏ, ਉਹਦੇ ਮੈਂ ਖਾ ਕੇ ਦੇਖਿਆ ਸੀ ਥੋੜਾ ਜਿਹਾ ਔਲਾ ਹੋਇਆਗਾ। ਖਟਿਆਸ ਨਹੀਂ ਇਹ ਚੋਂ ਘਟੀ ਹੈਗੀ, ਤਾਂ ਹਾਂ ਜਮਾ ਨਹੀਂ ਗਈ ਹੈਗੀ, ਵੈਸੇ ਉਹ ਤਾਂ ਘਟ ਗਈ। ਜਿਹੜਾ ਆਪਾਂ ਮੁੱਲ ਲਿਆਉਂਦੇ ਹੁੰਦੇ ਹਾਂ ਮੁਰੱਬਾ, ਉਹ ਜਮਾ ਮਿੱਠਾ ਹੁੰਦਾ, ਉਹ 'ਚ ਖਟਿਆਸ ਨਹੀਂ ਹੁੰਦੀ। ਪਤਾ ਨਹੀਂ ਕੀ ਗੱਲ। ਫੋਨ 'ਚ ਦੇਖ ਕੇ ਪਾਇਆ ਸੀ ਨਾਲੇ, ਫੋਨ 'ਚ ਤਾਂ ਹੀ ਦੱਸਦੇ ਨੇ ਪਾਉਣਾ, ਜਿਹੜੇ ਮੈਂ ਪਾਇਆ ਸੀ ਜਿਹੜੇ ਤਰੀਕੇ ਨਾਲ। ਵੈਸੇ ਬਹੁਤ ਵਧੀਆ ਬਣ ਗਿਆ, ਪੋਲਾ ਪੋਲਾ ਹੋਇਆ ਪਿਆ, ਸੌਫਟ ਜਿਹਾ ਔਲਾ। ਦੇਖਦੀ ਸੀ ਮੈਂ, ਮੈਂ ਕਿਹਾ ਦੇਖਾਂ ਭਲਾ। ਦੁੱਧ ਪਾ ਕੇ ਉਬਾਲੀ ਵੀ ਆ ਗਈ। ਲਓ ਜੀ, ਆਪਣੀ ਬਣ ਗਈ ਚਾਹ, 10 ਵਾਲੀ ਕਹੋ ਕਿ 11 ਵਾਲੀ, ਮੇਰੇ ਤਾਂ 11:30 ਹੋਏ ਪਏ ਨੇ ਹੁਣ। ਬਾਜੀ ਦੀ 10 ਵਾਲੀ ਹੁੰਦੀ ਹੈਗੀ। ਮੇਰੀ ਕਮੀਜ਼ ਦੀ ਤਰਪਾਈ ਪਈ ਹੈ ਕਿੰਨੇ ਦਿਨਾਂ ਦੀ ਕਰਨ ਵਾਲੀ, ਥੋੜੀ ਜਿਹੀ ਉਹ ਕਰਨ ਵਾਲੀ ਪਈ ਹੈ ਹਜੇ, ਫਿਰ ਕਰੂੰਗੀ ਮੈਂ। ਪਹਿਲਾਂ 2 ਘੰਟੇ ਆਰਾਮ ਕਰਦੀ ਹਾਂ। ਪਾ ਲਾਂਗੇ ਆਪਾਂ ਦੋ ਭਾਂਡਿਆਂ ਤੇ ਚਾਹ।
ਲਓ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, 3:30 ਵਜੇ ਦਾ ਟਾਈਮ ਸੀਗਾ ਇਹ। ਇੱਥੇ ਮੈਂ ਚੀਰਦੀ ਸੀਗੀ ਸਬਜ਼ੀ। ਘੰਟਾ ਡੇਢ ਘੰਟਾ ਬਸ ਮੈਂ ਆਰਾਮ ਕੀਤਾ। ਉਦੋਂ ਬਾਅਦ ਕੱਪੜੇ ਜਿਹੜੇ ਮੈਂ ਅੰਦਰ ਪਾਏ ਸੀ, ਫਿਰ ਕੋਠੇ 'ਤੇ ਪਾ ਕੇ ਆਈ। ਧੁੱਪ ਤਾਂ ਨਹੀਂ ਨਿਕਲੀ ਵੈਸੇ, ਹਵਾ ਚੱਲ ਪਈ ਸੀਗੀ ਅੱਜ, ਕਣੀਆਂ ਵੀ ਨਹੀਂ ਆਈਆਂ ਹੈਗੀਆਂ ਮੁੜ ਕੇ। ਧੁੱਪ ਤਾਂ ਨਹੀਂ ਹੈਗੀ ਪਰ ਵੀ ਹਵਾ ਚੱਲਦੀ ਸੀ। ਫਿਰ ਮੈਂ ਕੱਪੜੇ ਕੋਠੇ 'ਤੇ ਪਾਈ ਸੀਗੀ, ਵਧੀਆ ਸੁੱਕ ਗਏ ਕੋਠੇ 'ਤੇ, ਕੋਈ ਜ਼ਿਆਦਾ ਮੋਟਾ ਕੱਪੜਾ ਹੀ ਗਿੱਲਾ ਰਹਿ ਗਿਆ, ਨਹੀਂ ਸਾਰੇ ਸੁੱਕ ਗਏ ਸੀ। ਅਤੇ ਫਿਰ ਅਸੀਂ ਚਾਹ ਬਣਾਈ ਦੁਪਹਿਰ ਵਾਲੀ, ਪੀ ਕੇ ਕੱਖ ਕੰਡਾ ਪਾ ਕੇ ਫਿਰ ਮੈਂ ਸਬਜ਼ੀ ਚੀਰਨ ਲੱਗ ਗਈ ਸੀਗੀ। ਨਹਾ ਕੇ ਜੇ ਤਾਂ ਇੱਕ ਵਾਰ ਠੰਡ ਜਿਹੀ ਤਾਂ ਲਹਿ ਜਾਂਦੀ ਹੈਗੀ, ਪਰ ਫਿਰ ਵੀ ਹੁਣ ਧੁੱਪ ਤੋਂ ਬਿਨਾਂ ਬਾਹਰ ਤਾਂ ਬੈਠਿਆ ਨਹੀਂ ਜਾਂਦਾ, ਅੰਦਰ ਹੀ ਬੈਠਾ ਦਾ ਦਿਨ ਲੰਘਦਾ ਹੈਗਾ ਬਸ। ਇੱਥੇ ਮੈਂ ਰਜਾਈ 'ਚ ਬੈਠ ਕੇ ਹੀ ਲੱਗ ਗਈ ਸੀਗੀ ਸਬਜ਼ੀ ਚੀਰਨ। ਸਬਜ਼ੀ ਆਪਾਂ ਬਣਾਈ ਸੀ ਅੱਜ ਗਾਜਰਾਂ ਦੀ, ਸੁੱਕੀਆਂ ਗਾਜਰਾਂ ਜਮੈਣ ਪਾ ਕੇ। ਬਸ ਗਾਜਰਾਂ ਮੈਂ ਆਲੂ ਪਾ ਕੇ ਨਹੀਂ ਬਣਾਉਂਦੀ ਹੁੰਦੀ, ਅਸੀਂ ਘੱਟ ਖਾਂਦੇ ਹਾਂ ਆਲੂ ਪਾ ਕੇ ਗਾਜਰਾਂ। ਕੱਲੀਆਂ ਗਾਜਰਾਂ ਬਣਾਉਣੀ ਹੁੰਦੀ ਹਾਂ ਮੈਂ ਸੁੱਕੀਆਂ, ਜਮੈਣ ਨਾਲ ਅਤੇ ਧਨੀਆ ਪਾ ਕੇ, ਬਹੁਤ ਵਧੀਆ ਬਣਦੀ ਹੈਗੀ ਸੁੱਕੀਆਂ ਗਾਜਰਾਂ ਦੀ ਸਬਜ਼ੀ। ਬਸ ਜਦੋਂ ਇੱਕ ਵਾਰੀ ਫਿਰ ਰਜਾਈ 'ਚ ਬਹਿ ਜਾਈਏ, ਫਿਰ ਪੈਰ ਜਿਹੇ ਨਿੱਘੇ ਹੋ ਜਾਂਦੇ ਨੇ, ਫਿਰ ਉੱਠਣ ਨੂੰ ਜੀਅ ਨਹੀਂ ਕਰਦਾ। ਫਿਰ ਐਂ ਜੇ ਹੁੰਦਾ ਵੀ ਇੱਥੇ ਬੈਠੀ ਕੰਮ ਕਰੀ ਜਾਈਏ। ਬਸ ਸਬਜ਼ੀ ਚੀਰ ਕੇ ਉਸ ਤੋਂ ਬਾਅਦ ਫਿਰ ਮੈਂ ਬਣਾ ਲਈ ਸੀ ਕਿਸੇ ਨਹੀਂ। ਠੰਡ 'ਚ ਤਾਂ ਐਂ ਹੁੰਦਾ ਵੀ ਚੱਲ ਸੁਨੇਹਾ ਜਿਹੜਾ ਕੰਮ ਬਣ ਜੇ ਵਧੀਆ ਗਾ, ਬੈਠਣਾ ਤਾਂ ਅੰਦਰ ਹੀ ਹੈ, ਕਿਹੜਾ ਧੁੱਪ ਹੁੰਦੀ ਹੈਗੀ। ਅੱਜ ਦੀ ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਕਰਨ ਨਾਲ ਆਪਣੇ ਹੋਰ ਚੈਨਲ ਸਬਸਕ੍ਰਾਈਬ ਵੀ ਵੱਧ ਜਾਂਦੇ ਹੈਗੇ। ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ ਆਪਾਂ, ਭੈਣਾਂ ਭਾਈਆਂ ਦੀ ਸਪੋਰਟ ਨਾਲ। ਜਿਹੜੇ ਸਪੋਰਟ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਧੰਨਵਾਦ ਜੀ।